2022 ਤੋਂ ਬਾਅਦ 1,40,000 ਕਰੋੜ ਦੀ ਇਨਵੈਸਟਮੈਂਟ ਆ ਚੁੱਕੀ ਹੈ। ਮੈਨੂੰ ਖੁਸ਼ੀ ਪਤਾ ਕੀ ਹੁੰਦੀ ਹੈ? ਜਿਹੜੇ ਰੋਡ ਸ਼ੋਅ ਤੇ ਅਸੀਂ ਜਾਂਦੇ ਆ, ਇਹ ਤਾਂ ਲਾਈਵ ਹੁੰਦਾ ਸਾਰਾ, ਅਗਲੇ ਰੋਡ ਸ਼ੋਅ 'ਚ ਇਨਵੈਸਟਮੈਂਟ ਵਧੀ ਹੁੰਦੀ। ਇਹ ਜਦੋਂ ਰੋਡ ਸ਼ੋਅ ਚਾਲੂ ਕੀਤੇ ਸੀ, ਹੁਣੇ ਪਿੱਛੇ ਚਾਲੂ ਕੀਤੇ, 1.25 ਲੱਖ ਕਰੋੜ ਤੇ ਸੀਗੇ, 1,40,000 ਕਰੋੜ ਤੇ ਅਸੀਂ ਪਹੁੰਚ ਗਏ ਹਾਂ। ਔਰ 5,10,000 ਦੇ ਕਰੀਬ ਇੰਪਲੋਇਮੈਂਟ ਇਹ ਇਨਵੈਸਟਮੈਂਟਾਂ ਤੋਂ ਮਿਲੀ ਹੈ। ਪਿੱਛੇ 2-2.5 ਮਹੀਨੇ, 3 ਮਹੀਨਿਆਂ 'ਚ 15,000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ। ਮੈਂ ਵੱਡੇ ਪੰਜ ਛੇ ਨਾਮ ਲਊਂਗਾ। ਸਚਿਤ ਜੈਨ ਜੀ ਬੈਠੇ ਵਰਧਮਾਨ ਸਟੀਲ ਵਾਲੇ। ਅੱਗੇ ਕੀ ਹੁੰਦਾ ਸੀ, ਮੈਂ ਕਹਿੰਦਾ ਸੀ ਜੀ ਇਨਵੈਸਟਮੈਂਟ, ਉਹ ਕਹਿੰਦੇ ਸੀਗੇ ਜੀ ਇਹ ਸਾਰੇ ਮੱਧਿਆ ਪ੍ਰਦੇਸ਼ ਜਾ ਰਹੇ ਆ। ਇੱਕ ਕੈਨੇਡਾ ਤੋਂ ਰਿਵਰਸ ਇਮੀਗ੍ਰੇਸ਼ਨ ਚਾਲੂ ਹੋਈ ਹੈ, ਇੱਕ ਬਾਕੀ ਸਟੇਟਾਂ ਤੋਂ ਰਿਵਰਸ ਇਮੀਗ੍ਰੇਸ਼ਨ ਚਾਲੂ ਹੋ ਗਈ ਹੈ ਇਨਵੈਸਟਮੈਂਟ ਦੀ ਸਾਡੇ Punjab 'ਚ। ਆ ਵਰਧਮਾਨ ਵਾਲਿਆਂ ਨੇ ਮੱਧਿਆ ਪ੍ਰਦੇਸ਼ ਬਣਾਇਆ, ਇਹਨਾਂ ਨੇ ਅਗਲੀ 2500 ਕਰੋੜ ਦੀ ਇਨਵੈਸਟਮੈਂਟ ਇੱਥੇ ਅਨਾਉਂਸ ਕੀਤੀ। ਨਾ ਉਹ ਟਰਾਈਡੈਂਟ ਵਾਲਿਆਂ ਨੇ ਪਹਿਲਾਂ ਮੱਧਿਆ ਪ੍ਰਦੇਸ਼ ਗਏ ਸੀ, ਕੱਲ 2000 ਕਰੋੜ ਦੀ ਇਨਵੈਸਟਮੈਂਟ ਉਹ ਅਨਾਉਂਸ ਕਰਕੇ ਗਏ। ਨਵੇਂ ਇਨਵੈਸਟਰ ਤਾਂ ਆ ਰਹੇ ਆ। ਔਰ ਕੱਲ ਰਜਿੰਦਰ ਜੀ ਨੇ ਪ੍ਰੈਸ ਦੇ ਅੱਗੇ ਕਿਹਾ ਕਿ ਮੈਂ ਹੋਰ ਸਟੇਟਾਂ 'ਚ ਕੰਮ ਕੀਤਾ, Punjab ਵਰਗੀ ਕੋਈ ਸਟੇਟ ਨਹੀਂ। ਇਹ ਲੋਕੀ ਕਹਿੰਦੇ ਆ, ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ। ਸੋ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇੱਥੇ ਆਓ, ਸਾਡੇ ਨਾਲ ਵਧੋ ਫੁੱਲੋ ਔਰ ਸਾਰਿਆਂ ਨੂੰ ਕਹੋ ਇੱਥੇ ਆਫੀਸਰ ਬਾਕੀ ਸਟੇਟਾਂ ਤੋਂ ਵੀ ਆਏ ਆ, ਜੋ ਮੈਨੂੰ ਪਤਾ ਸਾਰੀ ਸਟੇਟਾਂ ਤੋਂ ਹੈ ਜੀ। ਤੁਸੀਂ Punjab ਦਾ ਇੰਡਸਟਰੀ ਦਾ ਐਕਸਪੀਰੀਅੰਸ ਜ਼ਰੂਰ ਇੱਥੋਂ ਲੈ ਕੇ ਜਾਈਓ ਔਰ ਜਿਹੜਾ ਇਹ Punjab ਦਾ ਐਕਸਪੀਰੀਅੰਸ ਹੈ, ਇਹਨੂੰ ਜਿੰਨਾ ਪਪੂਲਰ ਕਰ ਸਕੋ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ ਕਿ ਇਹ ਵੀ ਇਨਵੈਸਟਮੈਂਟ ਵਿੱਚ ਸਾਡੀ ਹੈਲਪ ਕਰੇਗਾ।